ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਖੜੇ ਹਾਂ ਜੀ ਉੱਠ, ਬਾਬੇ ਦੀ ਕਿਰਪਾ ਨਾਲ ਆਪਣੀ ਅੱਖ ਗਈ ਹੈ ਖੁੱਲ ਤੇ ਵੱਜ ਗਏ ਸਵਾ ਚਾਰ ਜੀ। ਤੇ ਹੁਣ ਆਪਾਂ ਚੋਣ ਲੱਗੇ ਆ ਧਾਰਾਂ, ਫਿਰ ਆਪਾਂ ਪਾ ਕੇ ਆਵਾਂਗੇ ਜੀ ਦੁੱਧ ਡੇਅਰੀ ਤੇ, ਜਿਵੇਂ ਅੱਗੇ ਰੂਟੀਨ ਦਾ ਹੈਗਾ ਆਪਣਾ ਜੋ ਵੀ ਰੂਟੀਨ ਆ, ਫਿਰ ਆਪਾਂ ਤੁਹਾਨੂੰ ਦੱਸਾਂਗੇ ਜੀ, ਆਪਣੇ ਨਾਲ ਜੁੜੇ ਰਹੋ ਜੀ। ਹੁਣ ਆਪਾਂ ਚੋ ਰਹੇ ਆ ਧਾਰਾਂ ਤੇ ਇੱਦਾਂ ਆਪਣੀ ਤਾਰ ਲਾਈ ਵੀ ਆ ਉਧਰ ਪਲੱਗ ਦੇ ਵਿੱਚ। ਤੇ ਹੁਣ ਆਪਾਂ ਚੋ ਰਹੇ ਆ ਧਾਰਾਂ। ਫਿਰ ਆਪਾਂ ਕੱਢਾਂਗੇ ਇਹ ਗਾਂ ਦੀ ਧਾਰ, ਫਿਰ ਉੱਧਰ ਜਾਵਾਂਗੇ। ਐ ਵਾਰੀ ਵਾਰੀ ਧਾਰਾਂ ਆਪਾਂ ਕੱਢਦੇ ਜਾਵਾਂਗੇ ਪਿੱਛੇ ਨੂੰ। ਪਹਿਲਾਂ ਉੱਧਰੋਂ ਕੱਢ ਕੇ ਤਾਂ ਦੋ ਗਾਈਆਂ ਨੂੰ। ਹੈਲੋ, ਹਾਂਜੀ, ਅੱਜ ਮੀਂਹ ਆ ਗਿਆ ਜੀ ਬਹੁਤ ਜ਼ਿਆਦੇ, ਅਚਾਨਕ ਹੀ ਆ ਗਿਆ ਇੱਕਦਮ ਹੀ। ਤੇ ਹੁਣ ਹਟਿਆ ਮੀਂਹ, ਪਿਆ ਤਾਂ ਪੌਣਾ ਘੰਟਾ ਹੀ ਆ ਮੀਂਹ ਤੇ, ਪਰ ਐਂ ਲੱਗਦਾ ਜਿਵੇਂ ਚਾਰ ਪੰਜ ਘੰਟੇ ਪਿਆ ਹੁੰਦਾ ਮੀਂਹ। ਬਹੁਤ ਜ਼ਿਆਦਾ ਆਇਆ ਜੀ ਮੀਂਹ, ਇੱਕਦਮ ਚੜ੍ਹ ਕੇ ਆ ਗਿਆ ਬੱਦਲ। ਦੁਪਹਿਰੇ ਵਧੀਆ ਸਾਫ਼ ਸੀਗਾ ਮੌਸਮ। ਤੇ ਹੁਣ ਆਪਾਂ ਪਸ਼ੂਆਂ ਨੂੰ ਅਚਾਰ ਸੱਟ ਕੇ ਹਟੇ। ਅਚਾਰ ਵੀ ਇੱਧਰ ਗਿੱਲਾ ਹੋ ਗਿਆ ਵਾ ਮੂਹਰੇ ਮੂਹਰੇ, ਪਰ ਆਪਾਂ ਢੱਕਤਾ ਸੀਗਾ ਪਹਿਲਾਂ ਹੀ। ਤੁਹਾਨੂੰ ਦਿਖਾ ਦਿੰਨੇ ਆ ਵੇ। ਉਹ ਕਾਗਜ਼ ਦਿੱਤਾ ਹੁਣ ਦੁਬਾਰੇ। ਆਵੇ ਗਿੱਲਾ ਹੋ ਗਿਆ ਥਾਂ ਸਾਰਾ ਇੱਥੋਂ, ਪਾਣੀ ਬਹੁਤ ਜ਼ਿਆਦਾ ਖੜ ਗਿਆ ਸਾਈਡਾਂ ਤੇ, ਤੇ ਉੱਧਰ ਵੀ ਖੜਾ ਪਾਣੀ। ਤੂੜੀ ਵਾਲਾ ਕੋਠਾ ਵੀ ਮੈਨੂੰ ਲੱਗਦਾ ਲੱਗ ਗਿਆ ਚੋਣ ਇੱਧਰ। ਉੱਧਰ ਵੀ ਵਿਖਾਉਂਦੇ ਆ ਤੁਹਾਨੂੰ। ਉਹ ਕੋਠਾ ਵੀ ਲੱਗ ਗਿਆ ਵਾ ਚੋਣ, ਉਹ ਗਾਂਹ ਵੀ ਚੋਈ ਜਾਂਦਾ। ਇਹਦੇ ਤੇ ਮਿੱਟੀ ਸਿੱਟਣੀ ਪੈਣੀ ਆ ਹੁਣ, ਸਿੱਟਾਂਗੇ ਬਸ ਧੁੱਪਾਂ ਲੱਗ ਲੈਣ ਦੋ। ਉਦੋਂ ਬਾਅਦ ਉੱਧਰ ਪਸ਼ੂਆਂ ਵਾਲੇ ਬਰਾਂਡੇ ਤੇ ਵੀ ਮਿੱਟੀ ਸਿੱਟਣੀ ਆ।
ਅਚਾਨਕ ਹੀ ਆ ਗਿਆ ਜੀ ਮੀਂਹ। ਪਹਿਲਾਂ ਧੁੱਪ ਸੀਗੀ ਦੁਪਹਿਰੇ ਤੇ ਚਲੋ ਇਹ ਤਾਂ ਕੁਦਰਤ ਦੇ ਰੰਗ ਆ, ਆਪਾਂ ਕੀ ਕਹਿ ਸਕਦੇ ਹਾਂ ਹਨਾ। ਅੱਜ vlog ਛੋਟਾ ਬਣੂਗਾ ਜੀ, ਅੱਜ ਟਾਈਮ ਨਹੀਂ ਲੱਗਾ vlog ਬਣਾਉਣ ਦਾ ਵੀ। ਤੇ ਇੱਧਰ ਵੀ ਵਿਖਾ ਦਿੰਦੇ ਹਾਂ, ਇੱਥੇ ਵੀ ਪਾਣੀ ਖੜਦਾ ਗੇਟ ਕੋਲ, ਇਹ ਵੀ ਕਰਾਉਣ ਵਾਲਾ ਸਹੀ। ਮੇਰੇ ਭਰਾ ਹੋਣੀ ਗਏ ਵੇ ਅੱਜ ਸੇਵਾ ਤੇ। ਪਹਿਲਾਂ ਉਹ ਹੜ੍ਹ ਪੀੜਤ ਵਾਲਿਆਂ ਕੋਲ ਗਏ ਸੀਗੇ ਉੱਥੇ ਫਿਰੋਜ਼ਪੁਰ ਪਾਣੀ ਆਇਆ ਵਾ। ਹੁਣ ਉਹ ਅੱਜ ਇੱਥੇ ਦੂਜੀ ਸੇਵਾ ਤੇ ਗਏ। ਸਾਡੇ ਨਾ ਚੜੈਕ ਪਿੰਡ ਦੇ ਨਾਲ ਬੱਧਣੀ ਆ ਪਿੰਡ, ਉੱਥੇ ਸੰਤ ਆ ਬੂਰੇ ਵਾਲੇ, ਗਊਸ਼ਾਲਾ ਵਾਲੇ, ਗਊਸ਼ਾਲਾ ਬੱਧਣੀ ਸੁਣਿਆ ਹੀ ਹੋਣਾ ਨਾ ਤੁਸੀਂ। ਤੇ ਉਹਨਾਂ ਦੀਆਂ ਹੋਰ ਵੀ ਗਊਸ਼ਾਲਾ ਵਾ ਤੇ ਉੱਥੇ ਸੇਵਾ ਕਰਾਉਣ ਗਿਆ। ਅੱਜ ਤੋਂ ਬਰਛੀ ਸ਼ੁਰੂ ਆ ਉੱਥੇ, ਤੇਈ ਤਰੀਕ ਨੂੰ ਸਮਾਪਤੀ ਆ ਉੱਥੇ, ਸੱਤ ਤਰੀਕ ਤੋਂ ਲੈ ਕੇ। ਅੱਜ ਐਤਵਾਰ ਤੇ ਐਤਵਾਰ ਹੀ ਸਮਾਪਤੀ ਆ, ਜਿੰਨੀ ਵੀ ਤਰੀਕ ਆਉਂਦੀ ਹੋਈ। ਆ ਬਈ ਇੱਥੇ ਵੀ ਇੰਟਰਲੋਕ ਸਹੀ ਕਰਾਉਣ ਵਾਲੀ ਦਬੀ ਪਈ ਹੈ ਇੱਥੋਂ ਇੰਟਰਲੋਕ। ਇੱਥੇ ਵੀ ਪਾਣੀ ਖੜਦਾ ਸਾਡੇ, ਦੁਬਾਰਾ ਪਟਾ ਕੇ ਲਾਉਣਾ ਪੈਣਾ ਇੰਨਾ ਖਾਨਾ। ਬੂਟੇ ਵੀ ਭਰ ਗਏ। ਚਲੋ ਇੱਥੇ ਵੀ ਖੜਦਾ ਪਾਣੀ। ਇੱਧਰ ਖੜਾ ਆਪਣਾ ਟਰੈਕਟਰ, ਡੀਜੀ ਆ ਗਈ, ਡੀਜੀ ਉਹ ਆਉਂਦੀ ਭੱਜੀ ਆਉਂਦੀ ਕਿਉਂ ਡੀਜੀ ਉਹ ਪਿੰਜਰਾ ਨਾ ਲੈ ਆਈ ਉਰੇ ਨੂੰ। ਹੋਰ ਦੱਸੋ ਜੀ ਕੀ ਹਾਲ ਆ? ਮਿੱਟੀ ਜੰਮ ਜਾਂਦੀ ਹੈ ਇੰਟਰਲੋਕ ਤੇ, ਉਹ ਵੀ ਉੱਥੇ ਜੰਮੀ ਵੀ ਆ ਉਨੇ ਥਾਂ 'ਚ। ਤੇ ਹੁਣ ਧੋਵਾਂਗੇ ਆਪਾਂ ਵਿਹੜਾ ਜਦੋਂ ਮੀਂਹ ਹਟ ਗਿਆ ਉਦੋਂ ਬਾਅਦ ਦੇ ਵਿੱਚੋਂ।
ਤੇ ਕੈਪਟਨ ਲੀਜ, ਇਹ ਆਪਣੀ ਲੀਜ ਆ, ਇਹ ਇਹਦਾ ਬੇਟਾ ਵਾ ਕੈਪਟਨ, ਇਹਦਾ ਹੀ ਬੱਚਾ ਵਾ ਇਹ। ਇਹਨੇ ਸੱਤ ਕਤੂਰੇ ਦਿੱਤੇ ਸੀਗੇ, ਚਾਰ ਤਾਂ ਗੋਲਡਨ ਸੀਗੇ, ਤਿੰਨ ਤਾਂ ਉਦੋਂ ਹੀ ਮਰ ਗਏ ਸੀ ਤੇ ਇੱਕ ਦੋ ਤਿੰਨ ਵੇਚਤੇ ਸੀ, ਇੱਕ ਹੀ ਰਹਿ ਗਿਆ ਸੀਗਾ ਕੁੱਤਾ, ਬਾਕੀ ਕੁੱਤੀਆਂ ਹੀ ਸੀ ਸਾਰੀਆਂ। ਇੱਧਰ ਖੜਾ ਆਪਣਾ ਬੁਲਟ ਸਕੂਟਰੀ। ਥੱਲੜੇ ਪਾਸੇ ਆਪਣੇ ਸੱਤ ਕਮਰੇ ਆ ਜੀ ਬਰਾਂਡੇ ਦੇ ਵਿੱਚ, ਤੇ ਇਦੋਂ ਉੱਪਰਲੇ ਪਾਸੇ ਆਪਣੇ ਹੈਗੇ ਆ ਜੀ ਛੇ ਕਮਰੇ, ਛੇ ਦੇ ਵੀ ਸੱਤ ਹੀ ਹੋਣਗੇ, ਉਹਨਾਂ ਨਾਲ ਅਟੈਚ ਬਾਥਰੂਮ ਆ ਸਾਰਿਆਂ ਨਾਲ, ਨਾਲ ਦੀ ਅਟੈਚ ਹੀ ਆ ਬਾਥਰੂਮ। ਇੱਥੇ ਸਿੰਗਲ ਬਾਥਰੂਮ ਆ ਉਹਦੇ ਉੱਧਰਲੇ ਪਾਸੇ। ਚਲੋ ਜੀ, ਆਪਾਂ ਇਸ ਵਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਆਂ। ਚਲੋ ਜੀ, ਸਾਰਿਆਂ ਨੂੰ ਤੱਕ ਤੱਕ ਲਈ ਸਤਿ ਸ੍ਰੀ ਅਕਾਲ ਜੀ।